ਭਗਵੰਤ ਮਾਨ ਅਤੇ ਸੁਖਬੀਰ ਬਾਦਲ ਦੇ ਵਿਚਾਲੇ ਹੁੰਦੀ ਟਸਲ ਹਰ ਇੱਕ ਨੇ ਦੇਖੀ ਹੈ ਹੁਣ ਤੱਕ। ਉਹ ਕਿਸ ਤਰ੍ਹਾਂ ਚੱਲਦਾ ਪਿਆ, ਉਹਨਾਂ ਦਾ ਆਪਸੀ ਵਿਵਾਦ ਕਿਸ ਤਰ੍ਹਾਂ ਚੱਲਦਾ ਪਿਆ, ਇਹ ਸੋਸ਼ਲ ਮੀਡੀਆ ਦੇ ਉੱਤੇ ਆਏ ਦਿਨ ਇਸ ਦੀਆਂ ਐਗਜ਼ਾਮਪਲਸ ਦਿਖਦੀ ਰਹਿੰਦੀਆਂ ਨੇ। ਭਗਵੰਤ ਮਾਨ ਦੁਬਾਰਾ ਇੱਕ ਰੋਡ ਸ਼ੋਅ ਦੌਰਾਨ, ਇੱਕ ਰੈਲੀ ਦੌਰਾਨ ਸੁਖਬੀਰ ਬਾਦਲ ਨੂੰ ਘੇਰਦੇ ਨਜ਼ਰ ਆਏ ਨੇ, ਸੁਖਬੀਰ ਬਾਦਲ ਦੇ ਖਿਲਾਫ ਤੰਜ ਕੱਸਦੇ ਨਜ਼ਰ ਆਏ ਨੇ। ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਲਗਾਤਾਰ ਚੋਣਾਂ ਦੇ ਚੱਲਦੇ ਰੋਡ ਸ਼ੋਅ ਕਰ ਰਹੇ ਨੇ ਔਰ ਉਸੇ ਦੇ ਮੱਦੇਨਜ਼ਰ ਭਗਵੰਤ ਮਾਨ ਨੇ ਸੁਖਬੀਰ ਬਾਦਲ ਨੂੰ ਦੁਬਾਰਾ ਘੇਰ ਲਿਆ। ਦਰਅਸਲ ਰਵਾਇਤੀ ਪਾਰਟੀਆਂ ਦੇ ਬਾਰੇ ਜ਼ਿਕਰ ਚੱਲ ਰਿਹਾ ਸੀ ਤਾਂ ਉੱਥੇ ਸੁਖਬੀਰ ਬਾਦਲ ਦਾ ਜ਼ਿਕਰ ਹੋ ਗਿਆ। ਸੁਖਬੀਰ ਬਾਦਲ ਦੇ ਪੰਜਾਬ ਬਚਾਓ ਅੰਦੋਲਨ ਜਾਂ ਕਹੀਏ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਸੀਐਮ ਭਗਵੰਤ ਮਾਨ ਤੰਜ ਕੱਸਦੇ ਟਿੱਪਣੀ ਕਰਦੇ ਸੁਣਾਈ ਦਿੱਤੇ ਨੇ। ਉਹਨਾਂ ਨੇ ਕਿਹਾ ਹੈ ਕਿ ਉਸ ਵੇਲੇ ਜਦੋਂ ਟੈਂਪਰੇਚਰ ਘੱਟ ਹੁੰਦਾ ਉਦੋਂ ਫੋਨ ਕਰਕੇ ਪੁੱਛਿਆ ਜਾਂਦਾ ਕਿ ਟੈਂਪਰੇਚਰ ਕਿੰਨਾ ਹੈ। ਜੇ ਟੈਂਪਰੇਚਰ ਤੀਹ ਡਿਗਰੀ ਦੇ ਲਾਗੇ ਚਾਗੇ ਹੈ ਤਾਂ ਜਾ ਕੇ ਕਿਤੇ ਪੰਜਾਬ ਬਚਾਓ ਯਾਤਰਾ ਕੱਢੀ ਜਾਵੇਗੀ, ਨਹੀਂ ਤਾਂ ਫਿਰ ਪੰਜਾਬ ਬਚਾਉਣਾ ਮੁਲਤਵੀ ਕਰ ਦਿੱਤਾ ਜਾਂਦਾ ਹੈ। ਆਪਣੇ ਆਪ ਬਾਰੇ ਗੱਲ ਕਰਕੇ ਕਹਿੰਦੇ ਕਿ ਪੰਤਾਲੀ ਡਿਗਰੀ ਸੈਲਸੀਅਸ ਤੇ ਵੀ ਮੈਂ ਆਪ ਆਪਣੀ ਗੱਡੀ ਦੇ ਉੱਤੇ ਸਵਾਰ ਹੋ ਕੇ ਕਦੀ ਪੈਦਲ ਲੋਕਾਂ 'ਚ ਤੁਰ ਕੇ ਪ੍ਰਚਾਰ ਕਰਦਾ ਹਾਂ, ਪਰ ਸੁਖਬੀਰ ਬਾਦਲ ਜਦੋਂ ਪ੍ਰਚਾਰ ਕਰਨ ਨਿਕਲਦੇ ਨੇ ਤੀਹ ਡਿਗਰੀ ਸੈਲਸੀਅਸ ਤੇ ਵੀ ਸਿਰ ਉੱਤੇ ਛਤਰੀ ਲਾ ਰੱਖਦੇ ਨੇ ਤਾਂ ਕਿ ਕਿਤੇ ਧੁੱਪ ਨਾ ਲੱਗ ਜਾਵੇ। ਇਦਾਂ ਦੀਆਂ ਚੀਜ਼ਾਂ ਸੁਖਬੀਰ ਸਿੰਘ ਬਾਦਲ ਬਾਰੇ ਬੋਲਦੇ ਸੁਣਾਈ ਦਿੱਤੇ ਨੇ ਸੀਐਮ ਭਗਵੰਤ ਮਾਨ। ਇਹੋ ਇਹੋ ਜਿਹੀਆਂ ਗੱਲਾਂ ਉਹਨਾਂ ਨੇ ਕਹੀਆਂ ਕਿ ਜਿਨ੍ਹਾਂ ਨੂੰ ਸੁਣ ਕੇ ਲੋਕਾਂ ਦੇ ਵਿੱਚ ਹਾਸੇ ਦਾ ਮਾਹੌਲ ਬਣ ਗਿਆ, ਲੋਕ ਆਪਣਾ ਹਾਸਾ ਰੋਕ ਨਹੀਂ ਸਕੇ ਔਰ ਅਚਾਨਕ ਸੁਖਬੀਰ ਸਿੰਘ ਬਾਦਲ ਵੱਲ ਨੂੰ ਰੁਝਾਨ ਜਿਹੜਾ ਉਹ ਘੁੰਮ ਜਾਂਦਾ। ਸੀਐਮ ਭਗਵੰਤ ਮਾਨ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੁੰਦਾ ਜਿਸ ਵੇਲੇ ਇਹ ਸਥਿਤੀ ਬਣ ਜਾਂਦੀ ਹੈ। ਆਖਿਰ ਕੀ ਕੁਝ ਬੋਲੇ ਨੇ ਸੀਐਮ ਭਗਵੰਤ ਮਾਨ ਸੁਖਬੀਰ ਸਿੰਘ ਬਾਦਲ ਬਾਬਤ, ਆਓ ਸੁਣ ਲੈਂਦੇ ਹਾਂ।
ਮੈਨੂੰ ਪੁੱਛ ਲੈਂਦੇ ਆ ਪੱਤਰਕਾਰ, ਕਹਿੰਦੇ ਮੁੱਖ ਮੰਤਰੀ ਇੰਨੇ ਇੰਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ, ਤੁਹਾਨੂੰ ਗਰਮੀ ਗੁਰਮੀ ਨਹੀਂ? ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਏ ਆ। ਇਹ ਤਾਂ ਸੁਖਬੀਰ ਬਾਦਲ ਹੋਰੀ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ। ਟੈਂਪਰੇਚਰ ਪੁੱਛ ਕੇ ਜਾਂਦੇ ਐ, ਬਾਹਰ ਜਾਣਾ ਤਾਪਮਾਨ ਪੁੱਛਦੇ ਆ ਪਹਿਲਾਂ। ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ, ਉਹ ਦੱਸ ਦਿੰਦੇ ਆ। ਮੈਂ ਕਿਹਾ ਛੱਤ ਜੀ ਕਿਉਂ ਲਵਾ ਲਈ ਆ, ਛੱਤ ਜੀ ਕਿਉਂ ਲਵਾ ਲਈ? ਕਹਿੰਦੇ ਜੀ ਕੀ ਕਰੀਏ, ਧੁੱਪ ਲੱਗਦੀ ਹੈ। ਮੈਂ ਕਿਹਾ ਅੱਛਾ। ਮੈਂ ਕੀ ਕਹਿੰਦੇ ਹੁੰਦੇ ਨੇ? ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਆ, how much is the temperature outside? ਕਹਿੰਦੇ ਅਸੀਂ ਕਹਿੰਦੇ sir forty two degree. Oh my God, it's too hot, too hot. ਤੀਹ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਉਣ ਚੱਲਾਂਗੇ ਫਿਰ। ਇਹਨਾਂ ਦਾ ਪੰਜਾਬ ਤਾਂ ਤੀਹ ਡਿਗਰੀ ਤੇ, ਮੈਂ ਤਾਂ ਜਦੋਂ ਚੁਤਾਲੀ, ਛਿਆਲੀ, ਸੰਤਾਲੀ ਹੁੰਦਾ ਉਦੋਂ ਪੈਂਤੀ ਪਿੰਡ ਕੱਢ ਦਿੰਨਾ। ਸੋ ਵੀਰੋ, ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ? ਇਹ ਕਾਕੇ ਨੇ, ਇਹਨਾਂ ਦੇ ਘਰ ਵਾਲੀਆਂ ਬੀਬਾ ਜੀ ਨੇ। ਆਪਾਂ ਦੇਸੀਆਂ ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਂਦੇ ਹਾਂ ਜਸਵੰਤ ਵਾਲੀ, ਭੋਲੇ ਵਾਲੀ, ਗੁਰਮੇਲ ਵਾਲੀ, ਹਨਾ। ਆਪਾਂ ਤਾਂ ਆਮ ਜਿਹੇ ਬੰਦੇ ਆ ਯਾਰ। ਸੋ ਮੈਨੂੰ ਤਾਂ ਤੁਸੀਂ ਬਾਈ ਵੀ ਕਹਿ ਲੈਂਦੇ ਹੋ, ਬਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਹੋ, ਮੈਨੂੰ ਬੜਾ ਵਧੀਆ ਲੱਗਦਾ।
Subscribe to One India channel and never miss an update.